ਮਿੱਤਰੋ, penduzimidaar ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਸ਼ੌਕੀਨ ਸ਼ੋਅ ਕੁਆਲਿਟੀ ਸੰਜਾਫ ਬਛੇਰੀ ਦਿਖਾਉਣੀ ਆ, ਜਿਹੜੀ ਬਾਈ ਵਰਗਿਆਂ ਨੇ ਵੇਚਣੀ ਆ। ਬਛੇਰੀ ਇੱਕ ਤਾਂ ਬਣਤਰਾਂ ਦੀ ਬਹੁਤ ਜ਼ਿਆਦਾ ਚੰਗੀ ਆ, ਦੂਜੀ ਗੱਲ ਉਮਰ ਦੇ ਹਿਸਾਬ ਨਾਲ ਬੱਚੀ ਕੱਦ ਕਾਠ ਸੋਹਣਾ ਕਰਦੀ ਆਉਂਦੀ ਆ। ਸਿਗੜੀ ਹਜੇ ਇਹਨੇ ਪੱਟਣੀ ਸਟਾਰਟ ਕੀਤੀ ਆ। ਉਮਰ ਇਹਦੀ 7 ਮਹੀਨੇ ਹੋ ਗਈ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਤੇ ਇਹ ਡੋਡ ਵਾਲੇ ਚੈਂਪੀਅਨ ਨੁਕਰੇ ਘੋੜੇ ਮਹਾਰਾਣੇ ਦੀ ਬੱਚੀ ਆ, ਦਿਲਸ਼ੇਰ ਕਾਕੀ ਦੀ ਪੋਤੀ ਆ ਦੋਸਤੋ ਇਹ। ਤੇ ਬਾਕੀ ਤੁਸੀਂ ਬਛੇਰੀ ਦੀਆਂ ਬਣਤਰਾਂ ਚੈੱਕ ਕਰੋ। ਸ਼ੋਅ ਕੁਆਲਿਟੀ, ਕੁੰਡੀ ਵਾਲਾ ਛੋਟਾ ਤੇ ਸ਼ੌਕੀਨ ਕੰਨ ਆ ਇਹਦਾ। ਲੈਂਥ ਬੜੀ ਚੰਗੀ ਆ ਬਛੇਰੀ ਦੀ, ਪਿੱਠ ਪੁੜੇ ਦੀ ਚੰਗੀ ਆ, ਅੰਗਾਂ ਪੈਰਾਂ ਦੀ ਮਜ਼ਬੂਤ ਆ ਤੇ ਆਪਦੇ ਆਪ ਨੂੰ ਸ਼ੋਅ ਬਹੁਤ ਕਰਦੀ ਆ। ਮੂੰਹ ਮਹਾਂਦਰੇ ਦੀ ਬੜੀ ਸੋਹਣੀ ਆ। ਸੋ ਜਿਹੜੀ ਇਹਦੀ ਮਾਂ ਗੀ, ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਇਹਦੀ ਮਾਂ ਵੀ ਸੰਜਾਫ ਘੋੜੀ ਆ, 60 ਪਲੱਸ ਹਾਈਟ ਦੀ ਇਹਦੀ ਮਾਂ ਗੀ ਦੋਸਤੋ, ਤੇ ਬਾਈ ਵਰਗਿਆਂ ਦੀ ਹੋਮ ਬਰੀਡ ਬੱਚੀ ਆ ਇਹ, ਤੇ ਇਹਨਾਂ ਦੇ ਘਰੇ ਹੀ ਬੱਚੀ ਦਾ ਜਨਮ ਹੋਇਆਗਾ। ਤੁਹਾਨੂੰ ਸਾਰੇ ਪ੍ਰੂਫ ਵਗੈਰਾ ਵੀ ਡੋਡ ਵਾਲੇ ਮਹਾਰਾਣੇ ਦੀ ਬੱਚੀ ਆ ਇਹ, ਉਹ ਸਾਰੇ ਮਿਲ ਜਾਣਗੇ। ਜਿਵੇਂ ਮਰਜ਼ੀ ਤੁਸੀਂ ਤਸੱਲੀ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਜਿਹੜਾ ਵੀ ਕੋਈ ਚਾਹਵਾਨ ਸੱਜਣ ਬਛੇਰੀ ਖਰੀਦਣਾ ਚਾਹੁੰਦਾ ਤਾਂ ਨਿਗਾਹ ਮਾਰ ਲਓ ਮਿੱਤਰੋ, ਤੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਕਰੂਗੀ। ਇਹ ਬਰਨਾਲੇ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਗਾ ਜੈਮਲ ਸਿੰਘ ਵਾਲਾ, ਉੱਥੇ ਬਾਈ ਜਸਵੀਰ ਦੇ ਕੋਲੇ ਸੇਲ ਆ। ਨੰਬਰ ਨੋਟ ਕਰ ਲਓ, 98887 21887। ਆ ਵੀਡੀਓ ਦੇ ਵਿੱਚ ਤੁਸੀਂ ਇਹਦੀ ਮਾਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਚੰਗੀ ਸ਼ੌਕੀਨ ਘੋੜੀ ਆ ਦੋਸਤੋ, 60 ਪਲੱਸ ਹਾਈਟ ਦੀ। ਸੋ ਬੱਚੀ ਜਿਹੜੇ ਹਿਸਾਬ ਨਾਲ ਹੁਣ ਇਹਦੀ ਉਮਰ ਆ ਤੇ ਘੋੜੀ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਕੱਦ ਕਾਠ ਸੋਹਣਾ ਕਰੂ। ਤਕਰੀਬਨ 61.5 62 ਇੰਚ ਹਾਈਟ ਦੀ ਘੋੜੀ ਬਣ ਜਾਣਾ ਇਹਨੇ। ਬਾਕੀ ਬਰੀਡਿੰਗ ਵਾਸਤੇ ਚੰਗੀ ਬਣੂਗੀ। ਜਿਹੜਾ ਵੀ ਕੋਈ ਚਾਹਵਾਨ ਸੱਜਣ ਅੱਗੇ ਨੁਕਰੇ ਬੱਚੇ ਲੈਣ ਵਾਸਤੇ ਬਛੇਰੀ ਖਰੀਦਣਾ ਚਾਹੁੰਦਾ, ਪਾਲ ਪੋਸ ਕੇ ਜਾਇਜ਼ ਰੇਟ ਦੇ ਵਿੱਚ ਤੁਸੀਂ ਲੈਣੀ ਆ, ਤਾਂ ਗੌਰ ਕਰ ਲਿਓ ਵੀਡੀਓ ਕੰਨੀ, ਬੱਚੀ ਨੁਕਰੇ ਬੱਚੇ ਦੇਣ ਵਾਲੀ ਘੋੜੀ ਬਣੂਗੀ। ਸੋ ਨੰਬਰ ਇੱਕ ਵਾਰ ਫੇਰ ਨੋਟ ਕਰ ਲਓ ਬਾਈ ਜਸਵੀਰ ਦਾ, 98887 21887। ਬਰਨਾਲੇ ਜ਼ਿਲ੍ਹੇ ਦੇ ਵਿੱਚ ਜੈਮਲ ਸਿੰਘ ਵਾਲਾ ਪਿੰਡ ਆ ਇਹਨਾਂ ਦਾ। ਤਪਾ ਮੰਡੀ ਤੋਂ ਤਕਰੀਬਨ 7-8 ਕਿਲੋਮੀਟਰ ਦੂਰ ਪਿੰਡ ਪੈ ਜਾਂਦਾ ਇਹ, ਭਦੌੜ ਵਾਲੇ ਰੋਡ ਤੇ। ਭਦੌੜ ਤੋਂ ਵੀ ਤਕਰੀਬਨ 8-10 ਕਿਲੋਮੀਟਰ ਆ ਪਿੰਡ ਇਹ, ਸੈਂਟਰ ਜੇ 'ਚ ਪੈ ਜਾਂਦਾ ਤਪੇ ਤੇ ਭਦੌੜ ਦੇ। ਨੰਬਰ ਨੋਟ ਕਰ ਲਓ ਬਾਈ ਜਸਵੀਰ ਦਾ। ਰੇਟ ਦੀ ਜਿਹੜੀ ਗੱਲਬਾਤ ਆ ਉਹ ਤੁਹਾਡੇ ਨਾਲ ਫੋਨ ਤੇ ਹੋਊਗੀ। ਬੱਚੀ ਸ਼ੌਕੀਨ ਬਹੁਤ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, 7 ਮਹੀਨੇ ਦੀ ਉਮਰ ਆ, ਸਿਗੜੀ ਇਹਨੇ ਹੁਣ ਪੱਟਣੀ ਸ਼ੁਰੂ ਕੀਤੀ ਆ। ਤੇ ਬਾਈ ਨੂੰ ਫੋਨ ਕਰ ਲਿਓ ਤੁਸੀਂ, ਜਿਹੜਾ ਵੀ ਕੋਈ ਚਾਹਵਾਨ ਸੱਜਣ ਸ਼ੋਅ ਕੁਆਲਿਟੀ ਸੰਜਾਫ ਬਛੇਰੀ ਖਰੀਦਣਾ ਚਾਹੁੰਦਾ ਹੋਇਆ। ਸੋ ਨੰਬਰ ਆਪਾਂ ਸਕਰੀਨ ਦੇ ਉੱਤੇ ਵੀ ਦੇਤਾ, ਜਸਵੀਰ ਸਿੰਘ ਬਾਈ ਦਾ ਨਾਂ ਗਾ, ਤੇ ਕੰਟੈਕਟ ਕਰ ਲਿਓ ਬਾਈ ਨੂੰ। ਜਦੋਂ ਮਰਜ਼ੀ ਫੋਨ ਕਰਕੇ ਤੁਸੀਂ ਬਾਈ ਦੇ ਪਿੰਡ ਆ ਕੇ ਬਛੇਰੀ ਦੇਖ ਕੇ ਖਰੀਦ ਸਕਦੇ ਹੋ।
ਤੇ ਬਾਕੀ ਵੀਡੀਓ ਦੇ ਵਿੱਚ ਤੁਹਾਨੂੰ ਲਗਭਗ ਬੱਚੀ ਬਾਰੇ ਸਾਰਾ ਕਲੀਅਰ ਹੋ ਹੀ ਜਾਣਾ ਆ। ਇੱਥੇ ਅੰਦਰ ਫਿਰਦੀ ਦੀ, ਘਰੇ ਫਿਰਦੀ ਦੀ ਵੀ ਤੁਹਾਨੂੰ ਆਪਾਂ ਵੀਡੀਓ ਸ਼ੇਅਰ ਕਰਤੀ, ਗੌਰ ਕਰ ਲਿਓ। ਬੱਚੀ ਦੇ ਵਿੱਚ ਘਾਟ ਕੋਈ ਨਹੀਂ, ਕੱਦ ਕਾਠ ਵੀ ਚੰਗਾ ਕਰੂ, ਬਣਤਰਾਂ ਦੀ ਵੀ ਚੰਗੀ ਆ, ਸੋਹਣੀ ਸ਼ੌਕੀਨ ਬਛੇਰੀ ਆ। ਤਾਂ ਫੋਨ ਲਾ ਲਿਓ ਬਾਈ ਜਸਵੀਰ ਨੂੰ, ਪਿੰਡ ਜੈਮਲ ਸਿੰਘ ਵਾਲੇ ਨੂੰ।